ਇੱਧਰ ਵੱਟ ਮੇਰੀ ਘੜੀ ਹੋਈ ਆ, ਆ ਇੱਥੋਂ ਤੇ ਅਰਮਾਨ ਚੱਲਦਾ। ਰਵਲੀਨ ਕੌਰ ਆ, ਹੁਣ ਦਿਖਾ ਰਵਲੀਨ। ਇਹ ਦੇਖ ਲਓ, ਲੱਗੀ ਹੋਈ ਹੈ ਕੱਖ ਚੁਗਣ। ਆਹ ਚੱਲਦੀ ਹੈ ਜੀ ਝੋਟੇ ਜੱਟ ਦੀ। ਕਿਉਂ ਚੱਲਦਾ ਕੰਮ ਲਾਇਆ ਕਰੋ ਜਵਾਕਾਂ ਨੂੰ, ਪ੍ਰੈਕਟਿਸ, ਜਿੰਮ ਭੇਜਣੀਆਂ, ਪਾਊਡਰ ਖਵਾਉਣੇ, ਜ਼ਿਆਦਾ ਦੁੱਧ ਪੀਤਾ ਹੋਊ ਨਾ, ਵਧੀਆ ਖੁਰਾਕ ਖਾਧੀ ਹੋਊ, ਬਦਾਮ ਖਾਧੇ ਹੋਣਗੇ, ਫਿਰ ਆਪੇ ਜਵਾਕ ਸਾਰਾ ਕੁਛ ਕਰ ਲੈਂਦਾ। ਹੁਣ ਜਿੰਮ 'ਚ ਵੀ ਆਹੀ ਜ਼ੋਰ ਹੀ ਮਾਰਨਾ, ਇੱਥੇ ਜ਼ੋਰ ਮਾਰਨ ਨਾਲੇ ਘਰ ਦਾ ਕੰਮ ਹੁੰਦਾ। ਅਮਲੀ ਬੰਦੇ ਮਿਲਦੇ ਨੇ, ਦਿਹਾੜੀਆ ਕੋਈ ਮਿਲਦਾ ਨਹੀਂ, ਭਈਏ ਮਿਲਦੇ ਨੇ। ਦਿਹਾੜੀ 'ਚ ਕਰਕੇ ਅਗਲਾ ਕੁਛ, ਚਲੋ ਜਿੰਨਾ ਕੁ ਜ਼ੋਰ ਲੱਗਦਾ ਲਾਉ ਲਾਉਂਦਾ, ਜਿਹਨੇ ਰੋਜ਼ ਕੰਮ ਕਰਨਾ, ਪਰ ਉਨਾ ਕੰਮ ਨਹੀਂ ਹੁੰਦਾ ਬੰਦੇ ਤੋਂ ਜਿੰਨਾ ਆਪਾਂ ਹੁਣ ਘੰਟਾ ਦੋ ਘੰਟੇ ਜ਼ੋਰ ਮਾਰ ਕੇ ਚਾਰ ਘੰਟੇ ਆਰਾਮ ਕਰ ਲਾਂਗੇ। ਜਿਹੜਾ ਦਿਹਾੜੀਆ ਉਹਨੂੰ ਆਪਣੇ 'ਚ ਵੀ ਗਲਤੀਆਂ ਨੇ, ਆਪਾਂ ਵੀ ਕਹਿੰਦੇ ਹਾਂ ਵੀ ਚੱਲ ਸਾਰੀ ਦਿਹਾੜੀ ਲੱਗਿਆ ਰਹੇ। ਪਰ ਵਧੀਆ ਜਵਾਕਾਂ ਨੂੰ ਛੋਟੇ ਹੁੰਦਿਆਂ ਤੋਂ ਕੰਮ ਲਾਇਆ ਕਰੋ ਮਾੜਾ ਮੋਟਾ ਜਿੰਨਾ, ਉਹਨਾਂ ਧੱਕੇ ਨਾਲ ਉਹਨਾਂ ਨੂੰ ਕਿਹਾ ਕਰੋ ਵੀ ਚਲੋ ਚੱਲ ਪੁੱਤ ਆਪਾਂ ਆਹ ਕਰ ਲਈਏ, ਆਹ ਕਰਕੇ ਦੇਖੀਏ, ਜਵਾਕ ਆਪਦੇ ਆਪ ਹੀ ਲੱਗਦੇ ਨੇ, ਇਹ ਆਪਦੇ ਆਪ ਭੱਜਦੇ ਨੇ ਉੱਠ ਕੇ ਵੀ ਅਸੀਂ ਮੋਟਰ 'ਤੇ ਜਾਣਾ। ਠੀਕ ਹੈ ਜੀ।